Hanji ਮਿੱਤਰੋ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੈ ਵੀਰ ਭਰਾ? ਅੱਜ ਆਪਣਾ ਖੁੱਡੇ 'ਚ ਨਿਕਲ ਗਿਆ ਜਾਨਵਰ। ਹੈ ਤਾਂ ਚਲੋ ਗਿੱਝਾ ਹੀ ਆ, ਪਰ ਕਦੀ ਆਪਾਂ ਹੁਣ ਟਾਂਗੀ ਤੇ ਬੰਨਿਆ ਨਹੀਂ ਨਾ, ਡਾਇਆ ਨਹੀਂ ਨਾ, ਤੇ ਵਾਹਵਾ ਦਿਨਾਂ ਬਾਅਦ ਨਿਕਲਿਆ ਇਹ ਆਲੇ ਚੋਂ ਬਾਹਰ। ਦਾਣੇ ਪਾਉਂਦੇ ਆ ਤੇ ਆਲਾ ਖੁੱਲਾ ਛੱਡਿਆ ਸੀ ਤੇ ਉਹ ਕਿਤੇ ਆਲੇ 'ਚ ਉੜਦਾ ਸੀ ਤੇ ਆਲੇ 'ਚੋਂ ਨਿਕਲ ਗਿਆ। ਤੇ ਹੁਣ ਆਵੇ ਇੱਥੇ ਬਹਿਣ ਦਿਆ ਵਾ, ਮਾਰਨੇ ਟਾਂਗੀ ਆਪਾਂ, ਬੰਦੇ ਆਪਣੇ ਆਵੇ। ਕੀਤੀ ਖੜੀ ਟਾਂਗੀ ਤੇ ਇੱਥੇ ਫਿਰਦਾ ਆਵੇ, ਦਿਖਾਉਂਦੇ ਤੁਹਾਨੂੰ। ਆਵੇ ਆ ਗਿਆ, ਕਰਦਾ ਟਾਂਗੀ ਦਾ ਮੂੰਹ, ਆ ਜਾਊਗਾ ਹੁਣ, ਬਹਿ ਜਾਊਗਾ। ਵਾਹਵਾ ਚਿਰ ਦਾ ਇਹ ਫਿਰਨ ਦਾ। ਟਾਂਗੀ ਖੜੀ ਕੀਤੀ ਆਪਾਂ ਵਾਧੂ ਉੱਚੀ, ਬਹਿ ਜਾਊਗਾ ਆਣ ਕੇ ਹੁਣ। ਆ ਗਿਆ, ਆ ਗਿਆ ਵੇ।